ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਪ੍ਰੀਤ ਸਿੰਘ ਧਾਲੀਵਾਲ ਸਵਾਗਤ ਕਰਦਾ ਹਾਂ ਤੁਹਾਡਾ ਆਪਣੇ YouTube channel Market Mind by Dhaliwal ਦੇ ਵਿੱਚ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ, ਕੋਈ ਅਸੀਂ ਅੱਜ ਨਿਫਟੀ 50 ਜਾਂ ਬੈਂਕ ਨਿਫਟੀ ਜਾਂ ਸੈਂਸੈਕਸ ਦੇ ਇੰਡੈਕਸ ਬਾਰੇ ਕਿਸੇ ਬਾਰੇ ਕੋਈ ਗੱਲਬਾਤ ਨਹੀਂ ਕਰਨੀ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹਾ ਸਿਸਟਮ ਜਿਹਦੇ ਨਾਲ ਤੁਹਾਡੀ ਇੱਕ ਟੈਨਸ਼ਨ ਆ ਜਿਹੜੀ ਉਹ ਖਤਮ ਹੋ ਸਕਦੀ ਆ ਤੇ ਤੁਸੀਂ ਆਪਣਾ ਜਿਹੜਾ ਸ਼ੇਅਰ ਮਾਰਕੀਟ ਦੇ ਵਿੱਚ ਆ ਜਿਹੜਾ ਉਹ ਵਧੀਆ ਪ੍ਰੋਫਿਟ ਆ ਜਿਹੜਾ ਉਹ ਬਣਾ ਸਕਦੇ ਹੋ। ਪਰ ਇਹ ਥੋੜ੍ਹੀ ਜਿਹੀ ਇੰਡੈਕਸ ਨਾਲੋਂ ਅਲੱਗ ਹੋ ਸਕਦੀ ਹੈ ਚੀਜ਼। ਇਸ ਦਾ ਨਾਮ ਹੈਗਾ ਜੀ SIP, SIP ਕਹਿ ਦਿੰਦੇ ਨੇ SIP। SIP ਦਾ ਮੇਨ ਮਤਲਬ, SIP ਦਾ ਪੂਰਾ ਨਾਮ ਹੈਗਾ ਜੀ ਸਿਸਟਮੈਟਿਕ ਇਨਵੈਸਟਮੈਂਟ ਪਲਾਨ, ਠੀਕ ਹੈ ਜੀ। ਇਹ ਜਿਹੜਾ ਨਿਵੇਸ਼ ਹੁੰਦਾ, ਇਹ ਆਟੋਮੈਟਿਕਲੀ ਤੁਹਾਡੇ ਬੈਂਕ ਅਕਾਊਂਟ ਦੇ ਵਿੱਚੋਂ ਜਿਹੜੇ ਪੈਸੇ ਆ ਉਹ ਕੱਟ ਹੋ ਜਾਂਦੇ ਨੇ, ਠੀਕ ਹੈ ਜੀ। ਤੁਸੀਂ ਸਭ ਤੋਂ ਛੋਟੀ, ਮਤਲਬ ਵੀ ਘੱਟ ਤੋਂ ਘੱਟ ਛੋਟੀ ਰਕਮ ਦੇ ਨਾਲ ਵੀ ਇਨਵੈਸਟ ਕਰ ਸਕਦੇ ਹੋ। ਤੁਸੀਂ 500 ਤੋਂ ਸਟਾਰਟ ਕਰ ਸਕਦੇ ਹੋ, 500, 1000, 500 ਤੋਂ ਘੱਟ ਤੇ ਵੱਧ ਤੋਂ ਵੱਧ ਤੁਸੀਂ ਮੇਬੀ 1 ਲੱਖ ਤੱਕ ਕਰ ਸਕਦੇ ਹੋ, ਠੀਕ ਹੈ ਜੀ। ਇਸ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਕੋਈ ਵੀ ਮਤਲਬ ਮਿਊਚੁਅਲ ਫੰਡ ਚੂਜ਼ ਕਰ, ਮਿਊਚੁਅਲ ਫੰਡ ਦੇ ਵਿੱਚ ਇਹ ਪੈਸਾ ਇਨਵੈਸਟ ਹੁੰਦਾ ਜੀ, ਠੀਕ ਹੈ। ਜਿਵੇਂ ਨਿਫਟੀ 50 ਇੰਡੈਕਸ ਹੈ, ਨਿਫਟੀ 50 ਦੇ ਅੰਡਰ 50 ਕੰਪਨੀਜ਼ ਕੰਮ ਕਰਦੀਆਂ ਨੇ। ਤੁਸੀਂ ਇਹਦੇ ਵਿੱਚ ਇੰਡੈਕਸ ਦੇ ਵਿੱਚ ਵੀ ਇਹ SIP ਆ ਜਿਹੜੀ ਆਪਣੀ ਲਗਾ ਸਕਦੇ ਹੋ। ਇਸ ਦੇ ਵਿੱਚ ਇਹ ਹੋਊਗਾ ਕਿ ਜਿਹੜੀਆਂ 50 ਕੰਪਨੀਆਂ ਕੰਮ ਕਰਦੀਆਂ ਨੇ, ਨਿਫਟੀ 50 ਦੇ ਅੰਡਰ 50 ਕੰਪਨੀਆਂ ਜਿਹੜੀਆਂ ਨੇ, ਮਤਲਬ ਵੀ ਵੱਡੀਆਂ ਕੰਪਨੀਆਂ ਨੇ ਜਿਹੜੀਆਂ, ਉਹਨਾਂ ਨੂੰ ਆਪਾਂ ਇਹ ਇਕੱਠਾ ਕਰਕੇ ਕਹੀਏ ਤਾਂ ਉਹ ਜਿਹੜਾ ਨਿਫਟੀ 50 ਉਹ ਇੱਕ ਇੰਡੈਕਸ ਬਣ ਜਾਂਦਾ। ਉਹ ਜਿਹੜੀਆਂ 50 ਕੰਪਨੀਆਂ ਜਿਹੜੀਆਂ ਨਿਫਟੀ 50 ਦੇ ਅੰਡਰ ਕੰਮ ਕਰਦੀਆਂ ਨੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਡਿਵਾਈਡ ਕਰਕੇ ਤੁਹਾਡਾ ਪੈਸਾ ਜਿਹੜਾ ਉਹ ਇਨਵੈਸਟ ਹੋ ਜਾਂਦਾ। ਹਾਂਜੀ, ਤੇ ਨਿਵੇਸ਼ ਜਿਹੜਾ SIP ਆ, ਇਹ SIP ਦੇ ਆਪਾਂ ਨੂੰ ਕੀ ਫਾਇਦੇ ਨੇ? SIP ਦੇ ਫਾਇਦੇ ਇਹ ਹੈ ਕਿ ਛੋਟੀ ਰਕਮ ਦੇ ਨਾਲ ਸ਼ੁਰੂਆਤ, ਲੰਬੇ ਸਮੇਂ 'ਚ ਵੱਡਾ ਰਿਟਰਨ ਹੈ ਜੀ। ਬਾਜ਼ਾਰ ਦੇ ਉਤਾਰ ਚੜ੍ਹਾਅ ਤੋਂ ਬਚਾਅ ਹੋ ਜਾਂਦਾ, ਆਟੋਮੈਟਿਕ ਨਿਵੇਸ਼, ਕੋਈ ਟੈਨਸ਼ਨ ਨਹੀਂ ਹੈਗੀ, ਵਿੱਤੀ ਲਕਸ਼ਾਂ ਦੇ ਲਈ ਡਿਸਿਪਲਿਨ ਬਣਦਾ ਹੈ। ਤੇ SIP ਨੂੰ ਕੌਣ-ਕੌਣ ਕਰ ਸਕਦਾ ਹੈ? SIP ਦੇ ਵਿੱਚ ਪੈਸਾ ਕੌਣ-ਕੌਣ ਇਨਵੈਸਟ ਕਰ ਸਕਦਾ ਹੈ? ਜਿਹੜੇ ਬਿਗਨਰ ਨੇ, ਜਿਹੜੇ ਨਵੇਂ ਨਿਵੇਸ਼ਕ ਨੇ, ਉਹ ਉਹਨਾਂ ਦੇ ਲਈ ਬਹੁਤ ਵਧੀਆ ਫਾਇਦੇਮੰਦ ਹੈ ਚੀਜ਼। ਤੇ ਜਿਹੜੇ ਲੰਬੇ ਸਮੇਂ ਦੇ ਲਈ ਵੈਲਥ ਬਣਾਉਣਾ ਚਾਹੁੰਦੇ ਨੇ ਆਪਣੇ ਲੰਬੇ ਸਮੇਂ ਨੂੰ, ਉਹਨਾਂ ਦੇ ਲਈ ਵੀ ਬਹੁਤ ਜ਼ਿਆਦਾ ਵਧੀਆ ਬੈਨੀਫਿਟ ਹੈ। ਇਸ ਦੇ ਵਿੱਚ ਮੇਨ ਫਾਇਦਾ ਸਭ ਤੋਂ ਵਧੀਆ ਇਹ ਹੈ ਕਿ ਇਸ ਦੇ ਵਿੱਚ ਮਾਰਕੀਟ ਦਾ ਉਤਾਰ ਚੜ੍ਹਾਅ, ਮਾਰਕੀਟ ਅਪ ਜਾਂਦੀ ਹੈ ਕਿ ਡਾਊਨ ਜਾਂਦੀ ਹੈ, ਇਹ ਚੀਜ਼ ਤੋਂ ਛੁਟਕਾਰਾ ਬਿਲਕੁਲ ਹੋ ਜਾਂਦਾ ਜੀ। ਤੁਸੀਂ ਵੀ SIP ਦੇ ਵਿੱਚ ਪੈਸਾ ਇਨਵੈਸਟ ਕਰ ਸਕਦੇ ਹੋ, ਇੰਡੈਕਸ ਦੇ ਵਿੱਚ ਕਰ ਸਕਦੇ ਹੋ, ਮਿਊਚੁਅਲ ਫੰਡ ਦੇ ਵਿੱਚ ਕਰ ਸਕਦੇ ਹੋ ਤੇ ਵਧੀਆ ਰਿਟਰਨ ਪਾ ਸਕਦੇ ਹੋ। ਤਾਂ ਮੇਰੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਇਸ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣ ਦੇ ਲਈ ਤੁਸੀਂ ਮੇਰੇ ਚੈਨਲ ਮਾਰਕੀਟ ਮਾਈਂਡ ਬਾਈ ਧਾਲੀਵਾਲ ਨੂੰ ਜ਼ਰੂਰ ਫੋਲੋ ਕਰ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। Thank you so much.